ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਤੁਹਾਨੂੰ ਆਪਣੇ ਘਰੋਂ ਪਿੰਡ ਵਾਂਚੜੀ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਦੀ ਤੁਹਾਨੂੰ ਦੋ ਪਸ਼ੂ ਵਿਖਾਉਣੇ, ਇੱਕ ਤੋਕੜ ਗੱਬਣ ਮੈਂ ਚੈੱਕ ਪਾਸ ਝੋਟੀ ਚੰਗੇ ਰਿਕਾਰਡ ਵਾਲੀ ਤੇ ਇੱਕ ਆ ਤੋਕੜ ਗੱਬਣ ਗਾਂ ਚੈੱਕ ਪਾਸ। ਤੇ ਬਾਕੀ ਕਰਦੇ ਆਂ ਵੀਰ ਨਾਲ ਗੱਲਬਾਤ, ਪੁੱਛਦੇ ਡਿਟੇਲ ਕੀ ਮਿਲਕ ਰਿਕਾਰਡ, ਕਿੰਨੇ ਕਿੰਨੇ ਚਿਰ ਦੀਆਂ ਗੱਬਣਾ। ਠੀਕ ਹੈ ਵੀਰ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੱਗੇ ਵੀਰ, ਕਿਰਪਾ ਮਹਾਰਾਜ ਦੀ ਪੂਰੀ ਗਏ।
ਵੇਖ ਗਿਆ ਉਦੋਂ ਮਾਲ ਫਿਰ?
ਵੇਖ ਗਿਆ ਉਧਰ ਵਾਲਾ ਮਾਲ, ਅੱਜ ਦੋ ਪਸ਼ੂ ਆਏ ਸੀ ਤੇ ਮੈਂ ਚਲੋ ਦੋਵਾਂ ਦੀ ਵੀਡੀਓ ਪਾ ਦਿੰਨੇ ਆ।
ਹਾਂਜੀ, ਅੱਛਾ ਜੀ।
ਹਾਂ, ਬਹੁਤ ਰਿਕਾਰਡ ਵਾਲੀ ਝੋਟੀ ਆਈ ਅੱਜ, ਬਹੁਤ ਉਧਰ ਦੀ ਹੈਗੇ।
ਤੇ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਅਰਸ਼ਦੀਪ ਸਿੰਘ, ਪਿੰਡ ਵਾਂਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਜੀ।
ਅੱਛਾ ਜੀ,
ਫੋਨ ਨੰਬਰ ਜੇ ਬਾਹਠ ਚੁਰਾਸੀ ਤੇਤੀ ਉਨਾਸੀ ਚੌਦਾਂ।
ਠੀਕ ਆ।
ਹਾਂਜੀ, ਕਰੀਏ ਸ਼ੁਰੂਆਤ ਸ਼ੁਰੂ ਕੇ ਜੱਗੇ ਵੀਰ।
ਤੇ ਕਰੀਏ ਸ਼ੁਰੂਆਤ ਫਿਰ। ਪਹਿਲੇ ਨੰਬਰ ਤੇ ਹੈ ਚੰਗਾ
ਪਹਿਲਾਂ ਝੋਟੀ ਦਾ ਕੱਦ ਵਿਖਾ, ਪਿੱਠ ਪੂੜਾ ਵਿਖਾ, ਕਿੱਡੀ ਜ਼ਿਆਦੀ ਚੰਗੀ ਕੱਟੀ ਵੇ ਜੱਗੇ ਵੀਰ, ਕਾਲੀ ਸ਼ਾਹ ਹੀ।
ਇਹਨਾਂ ਹੈ ਨਗੀ ਹੈ ਨਗੀਨਾ ਹੀ ਆ।
ਹਾਂ, ਹੈਗਾ ਨਗੀਨਾ ਹੀ ਹੂੰ।
ਤੇ ਇਹ ਵੀ ਜੀ ਕਿੰਨੇ ਚਿਰ ਚੈੱਕ ਪਾਸ ਜੇ?
ਸਾਢੇ ਤਿੰਨਾਂ ਮਹੀਨੇ ਚੈੱਕ ਪਾਸ ਜੱਗੇ ਵੀਰ, ਛੇ ਸਾਢੇ ਛੇ ਸੱਤ ਕਿਲੋ ਹੀ ਹੋਊਗਾ, ਕੋਈ ਸਾਢੇ ਛੇ ਲਾਵੇ, ਛੇ ਲਾਵੇ।
ਤੇ ਦੁੱਧ? ਅੱਛਾ ਜੀ।
ਹਾਂਜੀ,
ਤੇ ਹੈ ਪਹਿਲਾ ਸੂਆ,
ਪਹਿਲਾ ਹੀ ਸੂਆ ਤੇ ਮੂੰਹੋਂ ਛੇ ਦੰਦ ਵੀਰ, ਜਿਹੜੀ ਮੇਨ ਗੱਲ ਹੈ ਜੱਗੇ ਵੀਰ,
ਮੂੰਹ ਮੂੰਹ ਸੇ ਦੰਦ ਤੇ ਪਹਿਲਾ ਸੂਆ, ਆਈ ਵੀ ਉਧਰੋਂ ਆ।
ਜੇ ਆਪਾਂ ਦੁੱਧ ਦਾ ਝੂਠ ਮਾਰਦਾ ਫਿਰ ਉਹ ਅੱਠ ਹੀ ਕਹਿ ਦਈਏ, ਜੇ ਸਾਢੇ ਛੇ ਕਿਲੋ ਸੱਤ ਕਿਲੋ ਆਪਾਂ ਸਾਢੇ ਛੇ ਕਿਲੋ ਕਹਿੰਦੇ ਵੀਰ ਭਰਾ ਨੂੰ।
ਹਾਂਜੀ, ਆਈ ਉਧਰੋਂ ਆ ਪਹਿਲੇ ਸੂਏ ਹੀ।
ਹਾਂਜੀ, ਆਈ ਉਧਰੋਂ ਪਹਿਲਾਂ ਆਪਾਂ ਥੋੜਾ ਕਹਿ ਦੇਣਾ, ਕੱਟੀ ਤੇ ਚਿਹਰਾ ਹੀ ਦੱਸ ਦਿੰਦਾ ਜੱਗੇ ਵੀਰ, ਚੰਗਾ ਇਲਾਕਾ ਤੇ ਵੇਖ ਰੀਜਨਲ ਹਰਿਆਣਾ ਵਾ।
ਬਾਕੀ ਓਰੀਜਨਲ ਹਰਿਆਣੇ ਚ ਆਈ ਆ, ਜੇ ਕੋਈ ਸੱਜਰ ਦੀ ਵੀਡੀਓ ਮੰਗੂਗਾ ਆਪਾਂ ਦੇ ਵੀ ਦਾਂਗੇ ਵੀਰ ਕੋ ਮੰਗਾ ਕੇ।
ਪਹਿਲੇ ਸੂਏ ਕੱਟੀ ਨੇ ਸੋਲਾਂ ਕਿਲੋ ਦੁੱਧ ਚੜਾ ਚਵਾਇਆ ਵਾ, ਆਪਾਂ ਜ਼ਿਆਦਾ ਨਹੀਂ ਤੇ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਕੱਟੀ ਦੁੱਧ ਚਵਾਉਂਦੀ ਰਹੀ ਆ। ਬਾਕੀ ਕੱਟੀ ਕੱਦ ਦੀ ਵੇ, ਬੇਲ ਦੀ ਵੇ, ਸਿੰਗ ਦੀ ਵੇ, ਸਾਰੀ ਚੰਗੀ, ਕੋਈ ਕਿਸੇ ਕਿਸੇ ਬੰਦੇ ਵਾਲ ਕੋਈ ਮਿਹਨਤ ਨਹੀਂ ਸਕਦੇ ਜੱਗੇ ਵੀਰੇ ਨੂੰ, ਇਹ ਗੱਲ ਹੀ ਮਿਹਨਤ ਦੀ।
ਠੀਕ ਹੈ। ਇਹ ਤਾਂ ਜੱਗੂ ਡੋਗਰਾਂ ਵਾਲੇ ਕੋ ਵੇਖ ਕੇ ਗਈ ਜਗਦੀਪ ਡੇਅਰੀ ਫਾਰਮ ਪਹਿਲੇ ਸੂਏ ਹੀ।
ਹਾਂ, ਇੱਧਰ ਵੇ ਕੱਟੀ ਦਾ ਵੇ, ਖੜਨੀ ਵੇ ਕੱਟੀ ਦੀ ਵੇਖ ਜੱਗੇ ਵੀਰ, ਜਾਤ ਨਸਲ ਬਹੁਤ ਜ਼ਿਆਦੀ ਆ, ਵੇਣ ਵਾਨ ਚੰਗੀ ਲਾਈ ਜਾਂਦੀ ਵੇਖ।
ਜਾਂ ਜਾਤ ਨਸਲ ਬਹੁਤ ਜ਼ਿਆਦੀ ਚੰਗੀ ਆ, ਬਾਕੀ ਥਣ ਥੁਣ ਚੰਗਾ ਸੋਹਣਾ ਲੱਗਾ। ਠੀਕ ਹੈ, ਲੈ ਜਾਓ ਵੀਰ ਜੀ,
ਹਾਂ, ਜਾਵੇ ਠੰਡੀ ਮਿੱਠੀ ਆ ਵਾ ਇਲਾਕਾ ਚੰਗਾ, ਜਿੱਥੇ ਖਲੋਣੀ ਉੱਥੇ ਹੀ ਖਲੋ ਜਾਣੀ ਕਰਮ ਵਾਲੀ ਨੇ, ਏਡੀ ਠੰਡੀ ਮਿੱਠੀ ਆ।
ਲੈ ਜਾਓ।
ਤੇ ਮੂੰਹੋਂ ਛੇ ਦੰਦ ਹੋ ਗਈ ਜੱਗੇ ਵੀਰ।
ਇਹ ਆ ਵੀ
ਸਾਢੇ ਤਿੰਨਾਂ ਮਹੀਨੇ ਕੋਈ ਚੈੱਕ ਪਾਸ ਕਰਾ ਕੇ ਖੜੇ ਵੀਰ ਭਰਾ, ਜਿਹੜੀ ਗੱਲ ਕਵਾਂਗੇ
ਆ ਵੀ ਆਪਣਾ ਚੈੱਕ ਪਾਸ ਕਰਾਈ, ਫੁੱਲ ਵੱਡੀ ਕੋ ਮੰਨ ਕੇ ਸੌਦਾ ਕਰੇ।
ਫੁੱਲ ਵੱਡੀ ਮੰਨ ਗਿਆ ਕੋਈ ਨਿੱਕੀ ਮੰਨ ਕੇ ਨਾ ਹੋਵੇ। ਤੇ ਅੱਗੋਂ ਥਣ ਥੁਣ ਵੇਖ, ਐ ਕਿੱਡੀਆ ਵੰਡਾ ਫਿਰਦਾ ਆਪਾਂ ਵੀ ਹਰ ਇੱਕ ਥਣ ਚ ਕੇ ਵੇ।
ਹਾਂਜੀ, ਮਿਲਕ ਵੇਣ ਵੀ ਚੰਗੀ ਲੱਗੀ।
ਹਾਂ, ਤੇ ਕੋਈ ਮੈਂ ਟਾਈਮ ਤੇ ਨਹੀਂ, ਕੋਈ ਥਣਾ ਚ ਨਹੀਂ ਜੱਗੇ ਵੀਰੇ ਵੀ।
ਹਾਂਜੀ, ਤੇ ਜੈ ਜੀ ਕਰਦੀ।
ਜੈ ਜੀ ਮੁੱਲ ਬਹੱਤਰ ਹਜ਼ਾਰ ਦੀ ਦੇ ਦੇ ਅੱਜ,
ਇਹ ਸੱਜਰ ਤੇ ਇੱਕ ਤੀਹ ਦੀ ਵੇਚ ਕੇ ਗਈ ਆ, ਉਸ ਹਿਸਾਬ ਨਾਲ ਜਿਹੜੀ ਕਿਸੇ ਦੀ ਡਬਲ ਹੀ ਹੋ ਜੇ ਉਸ ਹਿਸਾਬ ਨਾਲ ਕਰ ਦਈਏ। ਸੱਤ ਤੇ ਨਹੀਂ ਛੱਡ ਦਈਏ, ਸਤਾਹਠ ਹਜ਼ਾਰ ਦੀ ਦੇ ਦਈਏ
ਸੱਤਰ ਦੀ ਦੇ ਦੇ ਪੂਰੇ ਦੀ, ਪੂਰੇ ਛਿਆਹਠ ਦੀ ਦੇਣੀ ਆ ਵੀ ਦੇਣੀ ਆ।
ਪੂਰੇ ਛਿਆਹਠ ਹਜ਼ਾਰ,
ਤੇ ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਪਰ ਮੁੱਲ ਛਿਆਹਠ ਹਜ਼ਾਰ ਹੀ ਆ।
ਜਾਂ
ਕੋਈ ਵੀਰ ਭਰਾ ਫੋਨ ਲਾਵੇ, ਜਿੰਨੇ ਜੋਗੇ ਹੋਣਗੇ ਮਾਨਤਾਨ ਕਰਾਂਗੇ, ਖੁੱਲੇ ਮਾਨਤਾਨ ਕਰਕੇ ਦੇ ਦੇਣੀ। ਫੋਨ ਲਾਵੇ ਕੋਈ ਵੀਰ ਭਰਾ ਜੱਗੇ ਵੀਰ।
ਡਬਲ ਹੀ ਹੋ ਜਾਣੀ ਕਿਸੇ ਦੀ।
ਪਤਾ ਜੱਗੇ ਵੀਰ ਮੇਨ ਗੱਲ ਹੈ, ਇੱਧਰ ਝੋਟੀ ਉਦੋਂ ਇੱਕ ਤੀਹ ਦੀ ਵੇਖ ਗਈ ਸੀ ਨਾ, ਹੁਣ ਨੀ ਨਾ ਇੱਕ ਤੀਹ ਦੀ, ਐਰ ਕੀ ਵਾਧੀ ਆ ਨਾ, ਐਰ ਕੀ ਤੇ ਡੇਢ ਲੱਖ ਦੀ ਕੱਟੀ ਆ ਜੱਗੇ ਵੀਰ, ਮਸਾ ਭਰ ਜੇ ਦੇ, ਸਾਰੀ ਚੰਗੀ ਆ ਕੱਟੀ ਜੱਗੇ ਵੀਰ।
ਔਰ ਐਰ ਐਰ ਕੀ ਤੇ ਵਾਧੀ ਵਿਕੂਗੀ, ਚਾਰੂ ਚੂਰੂ ਚੰਗੀ ਆ। ਤੇ ਗਾੜੀ ਆ ਗਈ ਦੂਜਾ ਦੂਜੇ ਨੰਬਰ ਤੇ।
ਤੇ ਅੱਗੇ ਆ ਗਈ ਗਾਂ ਜਰਸੀ ਕ੍ਰੋਸ ਬਲੈਕ ਸ਼ਾਹ, ਕਾਲੀ ਸ਼ਾਹ ਵੇਖ ਜੱਗੇ ਵੀਰ।
ਕਿਆ ਬਤਾ ਵਾਨਾ ਜਿਹੜਾ ਸੱਜਰਾ ਵਰਗਾ ਹੀ।
ਹਾਂ ਵੇਖ ਗਾੜ ਗੁੜ ਬੜੀ ਚੰਗੀ ਗਾਂ ਦੀ ਇਹਦੀ ਵੀ ਜੱਗੇ ਵੀਰ, ਅੱਗੋਂ ਹਵਾਨਾ ਹੁਨਾ ਵੇਖ।
ਗਾਂ ਨੂੰ ਵੀ ਚੰਗਾ ਬਹਾਨਾ ਬਣਾਇਆ।
ਹਾਂ, ਤੇ ਬਾਕੀ ਚਮਕ ਵਿਖਾ ਕਿੰਨੀ ਆ ਵੈੜ ਤੇ।
ਇਹ ਵੀ ਜੀ ਕਿੰਨੇ ਜਿਹੜੀ?
ਸਾਢੇ ਤਿੰਨ ਮਹੀਨਿਆਂ ਦੀ, ਸੱਤ ਕਿਲੋ ਦੁੱਧ ਦੇ ਦੇ ਕੋਈ।
ਸਾਢੇ ਤਿੰਨ ਮਹੀਨੇ ਦੀ। ਠੀਕ ਹੈ ਜੀ, ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਤੇ ਸੱਤ ਕਿਲੋ ਹੀ ਦੁੱਧ ਇਹਦੇ ਚ ਆ।
ਹਾਂਜੀ, ਤੇ ਸੱਤ ਕਿਲੋ ਦੁੱਧ ਜੇ, ਫੇਸ ਬਿਊਟੀ ਵੇਖ ਕਿੰਨੀ ਆ ਵੱਛੀ ਨੂੰ, ਵੇਖ ਜੱਗੇ ਵੀਰ।
ਟੈਗ ਟੂ ਵੀ ਬਣੀ ਜਾਂਦਾ, ਕਾਹਦਾ ਲੱਗਾ ਜੀ।
ਹਾਂ,
ਬਾਕੀ ਕੋ ਭੈਣ ਭਰਾ ਕੋ ਸਿਰ ਤੇ ਆਵੇ, ਪਸੰਦ ਜ਼ਰੂਰ ਆਉਣਗੇ ਦੋਵੇਂ ਪਸ਼ੂ।
ਸਿਰ ਤੇ ਆਵੇ ਕੋਈ ਵੀਰ ਭਰਾ ਭਾਜੀ ਜੱਗੇ ਵੀਰ ਮੁੜ ਕੇ ਨਹੀਂ ਜਾਂਦਾ ਵੀ, ਮੇਨ ਗੱਲ ਆ ਕੋਈ ਲਿੱਸੀ ਨਹੀਂ ਆ, ਫਿੱਕੀ ਨਹੀਂ ਆ, ਕੋਈ ਗੱਲਬਾਤ ਨਹੀਂ ਆ ਜਿਹੜੀ ਗੱਲ ਆ।
ਆ ਇਹ ਵੀ ਗਾਂ ਵੀ ਚੰਗੀ ਵੱਡੀ ਆ, ਭਾਰੇ ਪੱਲੇ ਦੀ ਆ ਤੇ ਮੈਂ ਵੀ ਚੰਗੀ ਆ।
ਹਾਂ, ਆਪਾਂ ਸਾਢੇ ਤਿੰਨਾਂ ਮਹੀਨਿਆਂ ਦੇ ਨੇ, ਸਾਢੇ ਤਿੰਨਾਂ ਮਹੀਨਿਆਂ ਦੀ ਹੀ ਨਿਕਲੂਗੀ ਤੇ ਸੱਤ ਕਿਲੋ ਦੁੱਧ ਆ, ਆਪਾਂ ਦੁੱਧ ਵੀ ਨਹੀਂ ਜ਼ਿਆਦਾ ਦਿੰਦੇ, ਜਿੰਨਾ ਦੁੱਧ ਆ ਓਨਾ ਹੀ ਆਪਾਂ ਦੱਸਾਂਗੇ ਜੱਗੇ ਵੀਰ, ਮੇਨ ਗੱਲ।
ਅੱਛਾ ਜੀ, ਆ ਇਹ ਆ ਵੀ ਹੁਣ ਗਾੜੀ ਗਰਮੀ ਗੁਰਮੀ ਆ।
ਹਾਂ, ਬਾਕੀ ਮੈਂ ਚਾਰੂ ਚੂਰੂ ਬੜੀ, ਜੋ ਮਰਜ਼ੀ ਪਾਸੇ ਖਾਈ ਜਾਂਦੀ ਕਰਮ ਵਾਲੀ।
ਹਿੱਕ ਲਓ ਮਾੜੀ ਜੀ, ਕਰਮ ਵਾਲੀ ਬਾਈ ਪੀਣੀ ਪਾਣੀ ਪੀਣ ਦੀ ਆ।
ਹਾਂਜੀ,
ਇਹ ਵੀ ਜੀ ਲਾਇਆ ਆਪਣੇ ਘਰ।
ਫੁੱਲ ਰਾਜੀ ਨੇ, ਫੁੱਲ ਵੱਡੀ ਆ, ਫੁੱਲ ਕੱਦ ਦੇ ਕੋਈ
ਸਭ ਤੋਂ ਵੱਡੀ ਗੱਲ ਇਹ ਵੀ ਜਿਹੜਾ ਪਸ਼ੂ ਆਉਂਦੇ ਆ ਪੱਠਾ ਡੱਕਾ ਖਾਵੇ, ਚੁੱਕੇ ਖਾਵੇ, ਜੀ ਲਾਵੇ ਨਾ, ਉਹਦੇ ਨਾਲ ਦੀ ਰੀਸ ਨਹੀਂ।
ਜੀ ਲਾ ਲੈਂਦਾ, ਉਹਦੇ ਨਾਲ ਦੀ ਰੀਸ ਨਹੀਂ ਆ। ਸ਼ਾਹ ਜੀ, ਤੇ ਫੁੱਲ ਰਾਜੀ ਨੇ ਚਮਕ ਚਮਕ ਵਾਲੀ, ਫੁੱਲ ਚਮਕ ਵਾਲੀ ਵੈੜ ਹੀ ਵੇਖ ਲੈ ਜੱਗੇ ਵੀਰ।
ਨਹੀਂ ਤੇ ਚਾਰ ਚਾਰ ਦਿਨ ਪਸ਼ੂ ਪੱਠੇ ਨਹੀਂ ਖਾਂਦੇ। ਹੁਣ ਝੋਟੀ ਵੀ ਰਾਤ ਦੀ ਆਈ ਆ ਤੇ ਵੜ ਵੜ ਕੇ ਤੁਹਾਡੇ ਸਾਹਮਣੇ ਖਾਂਦੀ ਆ। ਇਹੋ ਜਿਹਾ ਪਸ਼ੂ ਲੈਣੀਆਂ ਕਰਦਾ।
ਹਾਂਜੀ, ਮੇਨ ਗੱਲ ਆ
ਹਾਂ, ਤੇ ਇਹਦਾ ਫਿਰ ਵੀ ਜੀ ਇਹਦਾ ਮੁੱਲ, ਬਾਕੀ ਇਧਰੋਂ ਥਣ ਥਣ ਵੇਖ ਲਓ,
ਜੈ ਜੀ ਮੁੱਲ ਇਹਦਾ ਵੀ, ਉਧਰੋਂ ਵੀ ਥਾਂ ਖਾ ਦੇ, ਉਧਰੋਂ ਵੀ ਖਾ ਦੇ, ਐ ਇੱਕੋ ਜੀ ਆ ਸਾਰੇ ਬੰਨੇ। ਜੈ ਜੀ ਮੁੱਲ ਪੈਂਤੀ ਹਜ਼ਾਰ ਦੀ ਚੱਲਣ ਦੇ, ਸੱਜਰ ਵਛੀ ਸੱਤਰ ਹਜ਼ਾਰ ਦੀ ਹੈ ਜੱਗੇ ਵੀਰ, ਜਿੱਥੇ ਮਰਜ਼ੀ ਕੋਈ ਵੇਚ।
ਇਹਦਾ ਮੁੱਲ ਫਿਰ ਪੰਜ ਹੀ ਛੱਡ ਦਈਏ, ਤੀਹ ਹਜ਼ਾਰ ਦੀ ਦੇ ਦਈਏ,
ਦੋ ਛੱਡ ਅਠਾਈ ਦੀ ਦੇ ਜੈ ਜੀ,
ਪੂਰੇ ਸਤਾਈ ਹਜ਼ਾਰ ਦੀ ਜਾਂਦੀ ਹੈ।
ਪੂਰੇ ਸਤਾਈ ਹਜ਼ਾਰ ਦੀ ਦੇ ਦੇਣੀ ਆ, ਕੋਈ ਵੀਰ ਭਰਾ ਨੂੰ ਮੋੜਨਾ ਹੀ ਨਹੀਂ ਆ।
ਠੀਕ
ਫੋਨ ਲਾਵੇ ਖੁੱਲੇ ਮਾਨਤਾਨ ਕਰਕੇ ਦੇ ਦੂ ਦੇਣੀਆਂ ਵਾ ਜੱਗੇ ਵੀਰ, ਮੋੜਨਾ ਨਹੀਂ ਕੋਈ ਵੀਰ ਭਰਾ ਨੂੰ।
ਠੀਕ
ਬਾਕੀ ਸੱਜਰ ਵੱਛੀ ਨੇ ਵੀਹ ਬਾਈ ਕਿਲੋ ਦੁੱਧ ਚਵਾਇਆ ਜਿੰਨੇ ਵੀ, ਸੱਜਰ ਝੋਟੀ ਨੇ ਸੋਲਾਂ ਸਤਾਰਾਂ ਕਿਲੋ ਗਰੰਟੀ ਨਾਲ ਚਵਾਇਆ ਵਾ।
ਠੀਕ ਹੈ। ਝੋਟੀ ਦੇ ਦਰਸ਼ਨੀ ਝੋਟੀ, ਫੁੱਲ ਵੱਡੀ ਝੋਟੀ ਜੇ,
ਹਾਂ, ਕੋਈ ਸਿਰ ਤੇ ਆਵੇ ਵੀਰਾ, ਭਾਲੇ ਵੀ ਆਂਦੇ ਸਿਰ ਤੇ ਆ ਕੇ ਸੌਦਾ ਕਰੇ ਆਪਣੇ ਨਾਲ ਭਾਵੇਂ ਜੱਗੇ ਵੀਰ।
ਕੋਈ ਮੁੜ ਕੇ ਨਹੀਂ ਜਾਂਦਾ।
ਹਾਂਜੀ, ਮੁੜ ਕੇ ਨਹੀਂ ਹੁੰਦਾ। ਸਤਿ ਸ਼੍ਰੀ ਅਕਾਲ।